ਦੇਖੋ, ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦਾ, ਤੁਹਾਨੂੰ ਤਸਵੀਰਾਂ ਦੇ ਜ਼ਬਾਨੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਿੱਛੇ ਮੇਰੇ ਮੰਚ ਵੱਲ ਨਜ਼ਰ ਮਾਰ ਲਓ। ਦੇਖੋ, ਮੰਚ ਤੇ ਤੁਹਾਨੂੰ ਸ਼ਾਂਤ ਮਾਹੌਲ ਫਿਲਹਾਲ ਨਜ਼ਰ ਆਏਗਾ। ਜਿਹੜੇ ਕਿਸਾਨ ਆਗੂ ਕੁਝ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ, ਘੇਰੇ ਬਣਾਏ ਗਏ ਨੇ, ਉਹ ਆਪਣੀਆਂ ਡਿਊਟੀਆਂ ਸੰਭਾਲ ਰਹੇ ਨੇ ਔਰ ਸ਼ਾਂਤ ਇਸ ਵੇਲੇ ਮਾਹੌਲ ਨਜ਼ਰ ਆ ਰਿਹਾ। ਔਰ ਇਸ ਦੇ ਨਾਲ ਹੀ ਖੱਬੇ ਪਾਸੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ ਗਿਆ ਹੈ। ਸਾਹਮਣੇ ਇਸ ਗੱਡੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇੱਥੇ ਥੋੜੀ ਦੇਰ ਪਹਿਲਾਂ ਅਰਦਾਸ ਹੋ ਕੇ ਹਟੀ ਹੈ, ਕਿਉਂਕਿ ਭੁੱਖ ਹੜਤਾਲ ਚੱਲ ਰਹੀ ਹੈ, ਮਰਨ ਵਰਤ ਚੱਲ ਰਿਹਾ, ਤਾਂ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਉਹਨਾਂ ਦਾ ਓਟ ਆਸਰਾ ਲੈਣ ਦੇ ਲਈ। ਔਰ ਇਸੇ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਇਸ ਦੇ ਪਿੱਛੇ ਜਿਹੜਾ ਟੈਂਟ ਹੈ, ਉੱਥੇ ਕਿਸਾਨ ਆਗੂਆਂ ਦੀ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਆ। ਹੁਣ ਤੁਹਾਨੂੰ ਬਾਕੀ ਤਸਵੀਰ ਦਿਖਾਉਣਾ। ਦੇਖੋ, ਇਸ ਵੇਲੇ ਇਹ ਤੁਹਾਨੂੰ ਸ਼ਾਂਤੀ ਬੇਸ਼ੱਕ ਨਜ਼ਰ ਆ ਰਹੀ ਹੋਵੇ, ਕਿਉਂਕਿ ਜਿਹੜਾ ਕੱਲ ਤੁਸੀਂ ਸੰਬੋਧਨ ਸੁਣ ਰਹੇ ਸੀ ਉਹ ਇੱਕ ਵੱਖਰਾ ਸਟੇਜ ਸੀ। ਉਸ ਸਟੇਜ ਤੇ ਸਪੀਕਰ ਤੇ ਸਾਰਾ ਅਰੇਂਜਮੈਂਟ ਆ ਜਿਹੜਾ ਪਿਛਲੇ ਨੌਂ ਮਹੀਨੇ ਤੋਂ ਚੱਲ ਰਿਹਾ ਸੀ। ਹੁਣ ਕਿਉਂਕਿ ਇਹ ਭੁੱਖ ਹੜਤਾਲ ਵਾਲਾ ਮੰਚ ਆ ਜਿਹੜਾ ਇਹ ਤਿਆਰ ਕਰ ਦਿੱਤਾ ਗਿਆ, ਤਾਂ ਹੁਣ ਉਸ ਪਹਿਲਾਂ ਵਾਲੇ ਮੰਚ ਤੋਂ ਜਿਹੜੇ ਸਪੀਕਰ ਜਾਂ ਹੋਰ ਸਾਊਂਡ ਦਾ ਸਮਾਨ ਆ ਉਹ ਇੱਥੇ ਲਿਆਂਦਾ ਜਾ ਰਿਹਾ। ਯਾਨੀ ਥੋੜੀ ਦੇਰ ਬਾਅਦ ਇਸ ਹੁਣ ਤੁਸੀਂ ਇਹ ਤਸਵੀਰ ਦੇਖ ਲਓ ਕਿ ਤੁਹਾਨੂੰ ਸ਼ਾਂਤ ਥੋੜਾ ਨਜ਼ਰ ਆਏਗਾ ਕਿ ਹੁਣ ਥੋੜੀ ਦੇਰ ਬਾਅਦ ਇੱਥੇ ਆਹ ਸਪੀਕਰ ਦੇਖੋ ਲਾਏ ਜਾ ਰਹੇ ਨੇ, ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਉਹ ਸਪੀਕਰ ਦੇਖੋ ਇੱਥੇ ਲਾਏ ਜਾ ਰਹੇ ਨੇ ਤਾਂ ਕਿ ਇਸ ਮੰਚ ਦੀ ਜਿਹੜੀ ਕਾਰਵਾਈ ਹੈ ਉਹ ਚਲਾਈ ਜਾ ਸਕੇ, ਤਾਂ ਕਿ ਜਿਹੜਾ ਸੰਬੋਧਨ ਹੋਵੇ, ਜਿਹੜੀ ਕੋਈ ਗੱਲਬਾਤ ਹੋਵੇ, ਉਹ ਸਪੀਕਰਾਂ ਦੇ ਰਾਹੀਂ ਸੁਨੇਹਾ ਪੂਰਾ ਦਿੱਤਾ ਜਾ ਸਕੇ। ਇਹ ਹੁਣ ਤਿਆਰੀਆਂ ਚੱਲ ਰਹੀਆਂ ਨੇ, ਕੁਝ ਖੰਭਿਆਂ ਤੇ ਲਾ ਵੀ ਦਿੱਤੇ ਗਏ ਨੇ, ਤੁਸੀਂ ਨਜ਼ਰ ਮਾਰ ਸਕਦੇ ਹੋ। ਯਾਨੀ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੀ ਇੱਥੇ ਵੀ ਸੰਬੋਧਨ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਤਾਂ ਥੋੜੀ ਦੇਰ ਬਾਅਦ ਇੱਥੇ ਵੀ ਉਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਹੋ ਜਾਏਗੀ। ਫਿਲਹਾਲ ਮੀਟਿੰਗ ਦਾ ਦੌਰ ਜਾਰੀ ਹੈ, ਮੀਟਿੰਗ ਤੋਂ ਬਾਅਦ ਹੋ ਸਕਦਾ ਹੈ ਕਿ ਸਭ ਨੂੰ ਸੰਬੋਧਨ ਕੀਤਾ ਜਾਵੇ। ਹੁਣ ਤੁਹਾਨੂੰ ਇੱਕ ਤਸਵੀਰ ਪੂਰੇ ਪ੍ਰੋਟੈਸਟ ਦੀ ਦਿਖਾ ਦਈਏ, ਇਸ ਖਨੌਰੀ ਬਾਰਡਰ ਦੇ ਹਾਲਾਤਾਂ ਦੀ ਦਿਖਾ ਦਈਏ। ਹੁਣ ਤੁਸੀਂ ਮੇਰੇ ਸੱਜੇ ਪਾਸੇ ਤੁਹਾਨੂੰ ਅੱਗੇ ਵੱਲ ਲੈ ਜਾਂਦੇ ਆ। ਦੇਖੋ, ਇੱਧਰ ਉਸੇ ਤਰ੍ਹਾਂ ਟਰੈਕਟਰ ਟਰਾਲੀਆਂ ਜਿਹੜੀ ਰੋਜ਼ਾਨਾ ਵਾਂਗ ਚਹਿਲ ਪਹਿਲ ਹੁੰਦੀ ਹੈ ਉਹ ਚੱਲ ਰਹੀ ਹੈ। ਕਿਸਾਨ ਆਪਦਾ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਗਿਆ, ਕਿਉਂਕਿ ਇੱਕ ਨੌਂ ਮਹੀਨੇ ਬਾਅਦ ਹੁਣ ਦੁਬਾਰਾ ਇੱਥੇ ਇਕੱਠ ਹੋਣਾ ਸ਼ੁਰੂ ਹੋਇਆ। ਤਾਂ ਮੈਡੀਕਲ ਕੈਂਪ ਇੱਕ ਇੱਧਰ ਲਾਇਆ ਗਿਆ, ਕਿਉਂਕਿ ਜਿੱਦਾਂ ਹੀ ਕਿਸਾਨਾਂ ਦੇ ਇੱਥੇ ਆਉਣ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਨਾਲ ਹੀ ਇਸ ਸੰਸਥਾ ਦੇ ਵੱਲੋਂ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਉਹ ਲਾ ਦਿੱਤਾ ਗਿਆ। ਤਾਂ ਕਿਉਂਕਿ ਜਿਵੇਂ ਜਿਵੇਂ ਗਿਣਤੀ ਵੱਧਦੀ ਆ ਉਵੇਂ ਉਵੇਂ ਫਿਰ ਕਈ ਵਾਰ ਕੋਈ ਬਿਮਾਰ ਸ਼ਿਮਾਰ, ਮੌਸਮ ਵੀ ਇਸ ਤਰ੍ਹਾਂ ਦਾ, ਤਾਂ ਉਹਨਾਂ ਦੇ ਲਈ ਇਹ ਵੀ ਪ੍ਰਬੰਧ ਹੋ ਗਿਆ। ਤਾਂ ਹੌਲੀ ਹੌਲੀ ਜਿਵੇਂ ਕਿਉਂਕਿ ਕੱਲ ਤੋਂ ਕਿਸਾਨ ਆਉਣੇ ਸ਼ੁਰੂ ਹੋਏ ਨੇ, ਤਾਂ ਉਸੇ ਹਿਸਾਬ ਨਾਲ ਜਿਹੜੇ ਨੇ ਇਹ ਪ੍ਰਬੰਧ ਵੀ ਹੋਣੇ ਇੱਥੇ ਸ਼ੁਰੂ ਹੋ ਗਏ ਨੇ। ਪਰ ਹਾਂ, ਜਿਹੜਾ ਤੁਸੀਂ ਦੂਜਾ ਸਵਾਲ ਸੀ ਕਿ ਮਾਹੌਲ ਇੱਥੇ, ਦੇਖੋ ਮਾਹੌਲ ਸ਼ਾਂਤ ਹੈ। jagjit singh dallewal ਨੂੰ ਬੇਸ਼ੱਕ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਉਸ ਤੋਂ ਬਾਅਦ ਵੀ ਕਿਸੇ ਕਿਸਮ ਦਾ ਕੋਈ ਮਾਹੌਲ ਆ ਜਿਹੜਾ ਉਹ ਖਰਾਬ ਨਹੀਂ ਹੋਇਆ, ਕਿਉਂਕਿ ਆਗੂਆਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਸ਼ਾਂਤੀ ਬਣਾ ਕੇ ਰੱਖਣੀ ਹੈ। ਔਰ ਜਿਹੜੇ ਇੱਥੇ ਪਹੁੰਚੇ ਹੋਏ ਕਿਸਾਨ ਨੇ ਉਹਨਾਂ ਨੇ ਵੀ ਸਾਫ਼ ਸੁਨੇਹਾ ਦਿੱਤਾ ਸੀ ਕਿ ਸਾਨੂੰ ਜੋ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਅਗਵਾਈ ਕਰਨਗੇ, ਉਹ ਹੁਕਮ ਕਰਨਗੇ, ਉਸੇ ਮੁਤਾਬਕ ਜਿਹੜਾ ਹੈਗਾ ਅੱਗੇ ਚੱਲਿਆ ਜਾਵੇਗਾ। ਅਸਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤਾ ਕਿ ਕੁਝ ਸੋਸ਼ਲ ਐਕਟਿਵਿਸਟ, ਤਾਂ ਉਹ ਚਿਹਰੇ ਨਜ਼ਰ ਆ ਰਹੇ ਨੇ ਇੱਥੇ ਲਗਾਤਾਰ। ਹਾਲਾਂਕਿ ਸ਼ਾਇਦ ਉਹ ਸਾਡੇ ਸਕਰੀਨ ਦੇ ਵਿੱਚ ਹਾਲੇ ਕੈਦ ਨਹੀਂ ਹੋਏ, ਪਰ ਅਸੀਂ ਇੱਥੇ ਦੇਖੇ ਨੇ, ਚਾਹੇ ਲੱਖਾ ਸਿਧਾਣਾ ਦੀ ਗੱਲ ਕਰ ਲਓ, ਜਿਹੜਾ ਨਵਦੀਪ ਸਿੰਘ ਜਲਬੇੜਾ, ਜਿਸ ਨੂੰ ਵਾਟਰ ਕੈਨਨ ਬੁਆਏ ਵੀ ਕਿਹਾ ਗਿਆ, ਉਹ ਵੀ ਇੱਥੇ ਕੱਲ ਮੌਜੂਦ ਸੀ, ਲੱਖਾ ਸਿਧਾਣਾ ਮੌਜੂਦ ਸੀ। ਤਾਂ ਦੇਖੋ, ਲੋਕ ਪਹੁੰਚ ਤਾਂ ਰਹੇ ਨੇ, ਪਰ ਕਿਉਂਕਿ ਥੋੜਾ ਇਹ ਕੋਸ਼ਿਸ਼ ਕੀਤੀ ਜਾ ਰਹੀ ਕਿਸਾਨ ਆਗੂਆਂ ਦੇ ਵੱਲੋਂ ਕਿ ਕਿਸੇ ਕਿਸਮ ਦਾ ਕੋਈ ਗੜਬੜ ਨਾ ਹੋਵੇ, ਮਾਹੌਲ ਖਰਾਬ ਨਾ ਹੋਵੇ, ਤਾਂ ਉਹ ਕੋਸ਼ਿਸ਼ ਹੈ ਜਿਹੜੀ ਉਹ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੈਨੇਜ ਕਰਕੇ, ਕਿਉਂਕਿ jagjit singh dallewal ਇਸ ਵੇਲੇ ਹਿਰਾਸਤ ਦੇ ਵਿੱਚ ਨੇ, ਤਾਂ jagjit singh dallewal ਨੂੰ ਕਿਵੇਂ ਬਾਹਰ ਲੈ ਕੇ ਆਉਣਾ। ਤਾਂ ਫਿਲਹਾਲ ਸ਼ਾਂਤਮਈ ਤਰੀਕੇ ਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ ਔਰ ਇਹਨਾਂ ਮੀਟਿੰਗਾਂ ਦੇ ਰਾਹੀਂ ਅੱਗੇ ਦੀ ਰਣਨੀਤੀ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਵੇਂ ਮੈਂ ਪਹਿਲਾਂ ਵਿੱਚ ਗੱਲ ਜ਼ਿਕਰ ਕਰ ਰਿਹਾ ਸੀ ਕਿ ਮਾਹੌਲ ਕਿਤੇ ਨਾ ਕਿਤੇ ਸ਼ਾਂਤ ਔਰ ਇਸ ਨੂੰ ਬੜਾ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਧਰੇ ਕਈ ਵਾਰ ਸ਼ਰਾਰਤੀ ਅਨਸਰ ਵੀ ਹਰ ਜਗ੍ਹਾ ਤੇ ਪਹੁੰਚ ਜਾਂਦੇ ਨੇ, ਕਿਤੇ ਕੋਈ ਮਾਹੌਲ ਖਰਾਬ ਨਾ ਕਰ ਦੇਵੇ, ਉਹ ਜਿਸ ਦਾ ਬਾਅਦ ਦੇ ਵਿੱਚ ਕਈ ਵਾਰ ਨੁਕਸਾਨ ਭੁਗਤਣਾ ਪੈਂਦਾ। ਅਜਿਹੇ ਹਾਲਾਤਾਂ ਦੇ ਵਿੱਚ ਕੋਸ਼ਿਸ਼ ਇਹੀ ਹੈ ਕਿ ਮੀਟਿੰਗਾਂ ਦਾ ਦੌਰ ਚਲਾਇਆ ਜਾਵੇ। ਔਰ ਜਿਹੜੀ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਸਾਡੇ ਕੋਲ ਜਿਹੜੀ ਜਾਣਕਾਰੀ ਆ ਰਹੀ ਹੈ, ਸਰਕਾਰ ਇਸ ਵੇਲੇ ਗੱਲਬਾਤ ਕਰਨਾ ਚਾਹੁੰਦੀ ਹੈ ਕਿਸਾਨ ਆਗੂਆਂ ਦੇ ਨਾਲ, ਪਰ ਕਿਸਾਨ ਆਗੂਆਂ ਨੇ ਸਾਫ਼ ਕਰ ਦਿੱਤਾ ਕਿ ਜੇ ਕਿਸੇ ਨੇ ਗੱਲ ਕਰਨੀ ਹੈ ਤਾਂ ਇੱਥੇ ਆ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਅਸੀਂ ਕਿਤੇ ਨਹੀਂ ਜਾਵਾਂਗੇ। ਤਾਂ ਹੋ ਸਕਦਾ ਦੁਪਹਿਰ ਜਾਂ ਸ਼ਾਮ ਤੱਕ ਕੋਈ ਸਰਕਾਰ ਦਾ ਉੱਚ ਅਧਿਕਾਰੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ।